ਤੁਹਾਡੇ ਕਮੈਂਟ ਮੈਂ ਚੈੱਕ ਕਰਦਾ ਹੁੰਦਾ ਜੀ, ਤੁਹਾਡੇ ਕਮੈਂਟ ਮੈਂ ਦੇਖੇ ਸੀਗੇ, ਤੁਸੀਂ ਜਮਾ ਸਸਤੀ ਕੋਠੀ ਵਾਸਤੇ ਕਹਿੰਦੇ ਸੀਗੇ। ਜਮਾ ਸਸਤੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੋਠੀ ਤਾਂ ਜਿਹੜੀ ਵਿਕਾਊ ਹੈਗੀ ਆ, ਹੈਗੀ ਆ, ਤੇ ਕੋਠੀ ਦੇ ਨਾਲ ਕੋਠੀ ਦਾ ਸਮਾਨ ਵੀ ਨਾਲ ਵਿਕਾਊ ਹੈਗਾ। ਰੇਟ ਜਮੇ ਘੱਟ ਕਿਹਾ ਹੈ ਮਾਲਕ ਨੇ ਤੇ ਡਿਮਾਂਡ ਕੀਤੀ ਹੈ, ਹੋਰ ਵੀ ਕੀਤਾ ਜਾਊਗਾ। ਸਾਰੀ ਗੱਲਬਾਤ ਤੁਹਾਨੂੰ ਮੈਂ ਸਮਝਾਉਣਾ ਜੀ, ਦੱਸਦਾ ਵੀਡੀਓ 'ਚ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜਿੱਥੋਂ ਵੀ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਇੱਕ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜੋ। ਨੰਬਰ ਤੁਹਾਨੂੰ ਮਿਲ ਹੀ ਗਿਆ ਸੀ, ਫਰੀ ਚ ਆਪਾਂ ਐਡ ਲਾ ਦਾਂਗੇ। ਘਰ ਪੂਰਾ ਵਧੀਆ ਬਣਿਆ ਹੋਇਆ ਸੀ, ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ, ਜਿੰਨਾ ਵੀ ਮਾਲਕ ਨੇ ਕੰਮ ਕਰਵਾਇਆ ਹੋਇਆ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਹੀ ਲਓਗੇ। ਮੇਨ ਗੇਟ ਤੋਂ ਜਦੋਂ ਆਪਾਂ ਅੰਦਰ ਨੂੰ ਐਂਟਰ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਬਾਥਰੂਮ ਤੇ ਫਲੱਸ਼ ਅਟੈਚ ਦੋਵੇਂ ਮਿਲ ਜਾਣਗੇ। ਟਾਈਲਾਂ ਤੋਂ ਲੈ ਕੇ ਹਰ ਇੱਕ ਕੰਮ ਆਪਾਂ ਨੂੰ ਵਧੀਆ ਮਿਲੂਗਾ। ਬਾਹਰਲੀ ਸਾਈਡ ਆਪਾਂ ਨੂੰ ਇੱਕ ਵਾਸ਼ ਬੇਸਿਨ ਲੱਗਿਆ ਹੋਇਆ ਮਿਲੂਗਾ। ਥੋੜਾ ਜਿਹਾ ਗਾਹਾਂ ਚੱਲਾਂਗੇ, ਇੱਕ ਪਾਸੇ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਵਧੀਆ ਰਸੋਈ ਹੈ ਜੀ, ਨਾ ਤਾਂ ਵੱਡੀ ਹੈ ਤੇ ਨਾ ਛੋਟੀ ਹੈ ਜੀ, ਮੀਡੀਅਮ ਸਾਈਜ਼ ਹੈਗਾ ਤੇ ਬਹੁਤ ਵਧੀਆ ਜੀ। ਉੱਤੇ ਪੱਖਾ ਆਪਾਂ ਨੂੰ ਮਿਲ ਜੂਗਾ ਜੀ ਤੇ ਇੱਕ ਆਪਾਂ ਨੂੰ ਵਿੰਡੋ ਮਿਲ ਜੂਗੀ, ਬਾਕੀ ਟਾਈਲਾਂ ਦਾ ਕੰਮ ਮਿਲ ਜੂਗਾ ਜੀ ਤੇ ਹਰ ਇੱਕ ਚੀਜ਼ ਤੁਹਾਨੂੰ ਵੀਡੀਓ 'ਚ ਆਪਾਂ ਦਿਖਾ ਵੀ ਰਹੇ ਹਾਂ ਜੀ। ਤੇ ਸਾਹਮਣੇ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ ਜੀ ਤੇ ਕਮਰਾ ਪੂਰਾ ਵਧੀਆ ਜੀ, ਖੁੱਲ੍ਹਾ ਡੁੱਲਾ ਕਮਰਾ ਹੈ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਡਾਊਨ ਸੀਲਿੰਗ ਹੋਈ ਹੈਗੀ, ਏਸੀ ਦੀ ਫਿਟਿੰਗ ਆਪਾਂ ਨੂੰ ਮਿਲ ਜੂਗੀ ਤੇ ਏਸੀ ਲੱਗਿਆ ਹੋਇਆ ਤੇ ਸਮਾਨ ਵੀ ਕਾਫੀ ਮਾਲਕ ਨੇ ਨਾਲ ਹੀ ਦੇਣਾਗਾ, ਜਿਵੇਂ ਕਿ ਏਸੀ ਹੋ ਗਿਆ, ਮਾਲਕ ਕਹਿੰਦੇ ਨੇ ਵੀ ਅਸੀਂ ਨਾਲ ਹੀ ਦੇਣਾ ਕੋਠੀ ਦੇ। ਤੇ ਕਿਹੜਾ ਕਿਹੜਾ ਸਮਾਨ ਹੈ ਉਹ ਤੁਹਾਨੂੰ ਮੈਂ ਦੱਸ ਦੇਣਾ ਸੀ। ਇੱਕ ਤਾਂ ਏਸੀ ਮਾਲਕ ਨੇ ਨਾਲ ਹੀ ਵੇਚਣਾ ਤੇ ਇੱਕ ਸੈਮਸੰਗ ਦੀ LCD ਹੈ ਜੀ, 53 ਇੰਚੀ ਸਮਾਰਟ ਹੈ, ਉਹ ਵੀ ਨਾਲ ਹੀ ਦੇਣੀ ਹੈ, ਫਰਿੱਜ ਨਾਲ ਦੇਣਾ ਜੀ। ਇਹ ਤਿੰਨ ਚਾਰ ਆਈਟਮ ਹੈ ਜਿਹੜੀਆਂ ਮਾਲਕ ਨੇ ਕੋਠੀ ਦੇ ਨਾਲ ਹੀ ਦੇਣੀ ਹੈ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਹਰ ਇੱਕ ਚੀਜ਼ ਤੁਹਾਨੂੰ ਆਪਾਂ ਪ੍ਰੋਪਰ ਦੱਸ ਵੀ ਰਹੇ ਹਾਂ ਜੀ, ਬਾਕੀ ਹਰ ਇੱਕ ਚੀਜ਼ ਵੀਡੀਓ ਰਾਹੀਂ ਤੁਹਾਨੂੰ ਆਪਾਂ ਦਿਖਾ ਵੀ ਰਹੇ ਹਾਂ। ਤੇ ਉੱਪਰ ਵੀ ਪੋਰਸ਼ਨ ਬਣਿਆ ਹੋਇਆ ਸੀ, ਥੱਲੇ ਵੀ ਹੈ। ਇੱਕ ਤਰ੍ਹਾਂ ਦੀ ਆਪਾਂ ਡਬਲ ਸਟੋਰੀ ਆਹ ਕਹਿ ਸਕਦੇ ਹਾਂ ਜੀ। ਕੋਠੀ, ਕੋਠੀ ਕਹਿ ਲਓ, ਘਰ ਕਹਿ ਲਓ ਜੀ, ਘਰ ਤੋਂ ਵਧੀਆ ਸੀ ਤੇ ਕੋਠੀ ਵਧੀਆ ਆ ਤੇ ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚੇ ਹਾਂ ਵਧੀਆ ਰੇਟ 'ਚ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੁੱਲ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ 17 ਲੱਖ ਰੁਪਇਆ ਪਹੁੰਚੀ ਹੈ ਜੀ। ਜਿਹੜਾ ਸਮਾਨ ਤੁਹਾਨੂੰ ਮੈਂ ਦੱਸਿਆ ਉਹ ਵੀ ਨਾਲ ਹੀ ਆ ਤੇ ਕੋਠੀ ਦੀ ਡਿਮਾਂਡ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ ਤਾਂ 52 ਗਜ਼ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ 11 ਬਾਈ 33 ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਤੇ ਆਪਾਂ ਲੈ ਕੇ ਪਹੁੰਚੇ ਹਾਂ ਖਾਸ ਜਲੰਧਰ ਏਰੀਆ ਚੋਂ, ਸ਼ਿਵ ਨਗਰ ਏਰੀਆ ਚੋਂ ਜੀ। new ਸ਼ਿਵ ਨਗਰ ਇਹਨਾਂ ਦਾ ਏਰੀਆ ਗਾ ਜਲੰਧਰ ਦੇ ਵਿੱਚ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਮਾਲਕ ਨਾਲ ਬਹਿ ਕੇ ਗੱਲ ਤੁਸੀਂ ਜਾ ਕੇ ਕਰ ਸਕਦੇ ਹੋ। ਜਦੋਂ ਪਸੰਦ ਆ ਗਿਆ ਇਹ ਘਰ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਵੀ ਰਹੇ ਸੀ।
ਤੇ ਕੀ ਕੁਝ ਬਣਿਆ ਹੋਇਆ ਉਹ ਤੁਸੀਂ ਚੈੱਕ ਕਰ ਹੀ ਲਿਆ ਸੀ। ਬਾਥਰੂਮ ਵਧੀਆ ਸੀ, ਕਮਰੇ ਵਧੀਆ ਬਣੇ ਹੋਏ ਨੇ ਤੇ ਮਾਲਕ ਕਹਿੰਦੇ ਨੇ ਵੀ ਅਸੀਂ ਛੇਤੀ ਤੋਂ ਛੇਤੀ ਵੇਚਣੀ ਹੈ ਤੇ ਰੇਟ ਵੀ ਮੌਕੇ ਤੇ ਕਰ ਲਾਂਗੇ। 17 ਲੱਖ ਰੁਪਈਆ ਇੱਕ ਡਿਮਾਂਡ ਹੈ ਤੇ ਮਾਲਕ ਕਹਿੰਦੇ ਨੇ ਜਿਹਨੇ ਵੀ ਫੋਨ ਕਰਨਾ ਤਾਂ ਇੱਕ ਵਾਰੀ ਫੋਨ ਵੀ ਜ਼ਰੂਰ ਕਰ ਲਿਓ, ਕੁਝ ਵੀ ਪੁੱਛਣਾ ਜਾਂ ਫਿਰ ਆ ਕੇ ਦੇਖਣਾ ਘਰ, ਤਾਂ ਨੰਬਰ ਇਹਨਾਂ ਨੇ ਜਿਹੜਾ ਦਿੱਤਾ ਜੀ 99 882 28007, 99 882 28007। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਸਿੱਧੀ ਗੱਲਬਾਤ ਕਰੋ ਜੀ। ਗੱਲਬਾਤ ਜਦੋਂ ਹੋਗੀ ਉਹ ਤੋਂ ਬਾਅਦ ਰੇਟ ਮੁਕਾ ਲਿਓ ਜੀ। ਰੇਟ ਮੁਕਾ ਕੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਵੀ ਦਿੱਤੀ, ਬਾਕੀ ਏਸੀ ਉਸੀ ਸਾਰਾ ਕੁਝ ਮਾਲਕ ਨੇ ਨਾਲ ਹੀ ਦੇਣਾ ਤੇ ਮਾਲਕ ਕਹਿੰਦੇ ਨੇ ਬਾਹਰਲੀ ਸਾਈਡ ਕੈਮਰੇ ਵੀ ਲੱਗੇ ਹੋਏ ਨੇ, ਉਹ ਵੀ ਅਸੀਂ ਨਾਲ ਹੀ ਦੇ ਦਾਂਗੇ। ਬਾਕੀ ਕੱਲੀ ਕੱਲੀ ਚੀਜ਼ ਤੁਹਾਨੂੰ ਪਤਾ ਲੱਗ ਹੀ ਗਈ। ਤੇ ਹੁਣ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਘਰ ਕਿਵੇਂ ਦਾ ਲੱਗਿਆ ਸੀ? ਜੇ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਘਰ ਪਸੰਦ ਆਏ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਜਿਹੜਾ ਦਿੱਤਾ ਹੋਇਆ ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ ਜੀ, ਆਪਣੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਥੱਲੇ ਦੇਖੋ ਜੀ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਤੁਹਾਨੂੰ ਮਿਲੂਗਾ ਵੀਡੀਓ ਦੇ ਥੱਲੇ, ਉਹਨੂੰ ਲਾਜ਼ਮੀ ਦੱਬ ਦਿਓ। ਬਾਕੀ ਲਾਈਕ ਕਰਨਾ ਨਾ ਭੁੱਲਿਓ ਜੀ। ਤੁਹਾਡੇ ਲਾਈਕ ਸ਼ੇਅਰ ਕਰਕੇ ਹੈ ਜੀ ਆਪਣਾ ਸਾਰਾ ਕੁਝ, ਤੁਸੀਂ ਬਹੁਤ ਹੌਸਲਾ ਵਧਾਉਂਦੇ ਹੋ, ਕਮੈਂਟ ਬਹੁਤ ਵਧੀਆ ਕਰਦੇ ਹੋ ਜੀ, ਲਾਈਕ ਸ਼ੇਅਰ ਕਰਦੇ ਰਹਿੰਦੇ ਹੋ, ਬਹੁਤ ਹੌਸਲਾ ਹੁੰਦਾ ਸੀ। ਤੁਹਾਡੇ ਇੰਨੇ ਪਿਆਰ ਕਰਕੇ ਆਪਾਂ ਚੱਲੀ ਜਾਂਦੇ ਹਾਂ ਜੀ ਤੇ ਤੁਸੀਂ ਪਿਆਰ ਦਿੰਦੇ ਰਹੋ ਜੀ ਤੇ ਆਪਾਂ ਤੁਹਾਡੇ ਖਾਤਰ ਅਲੱਗ-ਅਲੱਗ ਏਰੀਆ ਚੋਂ ਘਰ, ਕੋਠੀ, ਮਕਾਨ ਲੈ ਕੇ ਹਮੇਸ਼ਾ ਆਉਂਦੇ ਰਹਾਂਗੇ ਜੀ। ਬਾਕੀ ਤੁਸੀਂ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਹੈ, ਜਿੱਥੋਂ ਵੀ ਦੇਖ ਰਹੇ ਹੋ, ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਜਿੱਥੇ ਵੀ ਹੈ ਜੀ, ਤੁਸੀਂ ਕੀ ਕਰਨਾ, ਬਸ ਇੱਕ ਵਧੀਆ ਵੀਡੀਓ ਬਣਾਉਣੀ ਹੈ ਜੀ ਤੇ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ, ਬਸ ਆਹ ਕੁਛ ਆਪਣੇ ਕੋਲੇ ਭੇਜ ਦਿਓ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਛ ਨਹੀਂ ਹੁੰਦਾ ਜੀ। ਫ੍ਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ ਤੇ ਭੇਜੋ, ਉੱਤੇ ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਨਾ ਨਾ ਭੁੱਲਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।